ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਤੇ ਨਗਰ ਆ ਮਿੱਤਰੋ ਇਹ ਹੈਗਾ, ਇੱਕ ਵਾਰੀ ਨੋਟ ਕਰ ਲਓ, ਪਿੰਡ ਹੈਗਾ ਨੰਗਲ। ਨੰਗਲ ਪਿੰਡ ਤੋਂ ਜਿਹੜੀ ਬੀੜ ਰਾਊਕਿਆਂ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਸਰਦਾਰ ਸੁਖਦੇਵ ਸਿੰਘ ਪੁਲਸੀਏ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਔਰ ਜਦੋਂ ਤੁਸੀਂ ਨੰਗਲ ਪਿੰਡ ਤੋਂ ਰਾਊਕੇ ਵਾਲੇ ਬੀੜ ਰਾਊਕੇ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ, ਕੁਝ ਕੁ ਕਦਮਾਂ ਦੀ ਦੂਰੀ ਤੈਅ ਕਰਦੇ, ਜਿਹਨੂੰ ਮਰਜ਼ੀ ਪੁੱਛ ਲਿਓ ਤੁਸੀਂ ਬਾਈ ਸੁਖਦੇਵ ਸਿੰਘ ਪੁਲਸੀਏ ਗਿੱਲਾਂ ਦੇ ਘਰੇ ਜਾਣਾ ਵਾ ਮਿੱਤਰੋ, ਤੇ ਤੁਹਾਨੂੰ ਝੱਟ ਦੇਣੇ ਬੰਦੇ ਦੱਸ ਦੇਣਗੇ ਵੀ ਆਹ ਭਾਈ ਆਹ ਘਰ ਆਵੇ, ਇੱਥੇ ਜਾ ਕੇ ਮੱਝ ਦੇਖ ਲਓ ਜਾ ਕੇ। ਤੇ ਮੈਂ ਨੀਲੀ ਰਾਵੀ ਨਸਲ ਦੀ ਝੋਟੀ ਇੱਕ ਤੁਹਾਡੇ ਲਈ ਲੈ ਕੇ ਆ ਗਿਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਮੁੱਲ ਆ, ਕਿੰਨੇ ਦੁੱਧ ਦਾ ਰਿਕਾਰਡ ਆ, ਆਓ ਕਰਦੇ ਆ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਜੀ, ਬਾ ਵਧੀਆ ਸਾਰੇ ਵਧੀਆ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ?
ਹਾਂਜੀ ਹਾਂਜੀ ਹਾਂਜੀ
ਅੱਛਾ, ਨਾਮ ਹੈਗਾ ਸੁਖਦੇਵ ਸਿੰਘ ਪੁਲਸੀ ਹੈ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿੰਨਵਾਂ ਸੂਆ ਮੈਂਹ ਸੂੰਦੀ ਹੈ ਇਹ?
ਆ ਬਾਈ ਤੀਜੇ ਸੂਏ ਸੂੰਦੀ ਆ।
ਤੀਜੇ ਸੂਏ ਇਹਨੇ ਸੂਣਾ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਕਿੰਨੇ ਦਿਨ ਪਏ ਵੀਰੇ ਇਹਦੇ ਹਜੇ
ਇਹਦੇ ਬਾਈ ਇਹਦੇ ਪੰਜ ਦਿਨ ਪਏ ਆ ਜਾਣੇ ਦੀ ਪੂਰੇ ਹੋਣ ਚ।
ਦਿਨ ਪੂਰੇ ਹੋਣ ਦੇ ਵਿੱਚ?
ਹਾਂਜੀ ਹਾਂਜੀ।
ਤੇ ਮਾਰਾ ਦੋ ਚਾਰ ਉੱਪਰ ਲੈ ਗਈ, ਹਫਤੇ ਦੀ ਕੱਚੀ ਗਿਣ ਲਗੇ ਹਨਾ।
ਉੱਪਰ ਲੈ, ਹਾਂ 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 ਬਾਈ, ਉਹ ਤਾਂ
ਠੀਕ ਹੈ, ਦੁੱਧ ਕਿੰਨਾ ਕੁ ਚੋਇਆ ਹੋਇਆ ਬ੍ਰਦਰ ਇਹਨੇ?
ਇਹਨੇ ਬਾਈ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਦਿੱਤਾ।
ਤੇਰਾਂ ਤੋਂ ਚੌਦਾਂ ਕਿਲੋ ਦੁੱਧ ਕੰਡੇ ਦੇ ਉੱਤੇ ਤੋਲਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਕਟਰੂ ਚੁਕਾ ਕੇ।
ਹੁਣ ਇਹਨੇ ਤੀਜਾ ਸੂਆ ਸੂਣਾ ਕਿ ਦੂਜਾ?
ਹਾਂ, ਤੀਜਾ ਸੂਆ ਬਾਈ, ਆਪਾਂ ਪਹਿਲੇ ਸੂਏ ਤੋਕੜ ਗੱਭਣ ਲਈ ਸੀ, ਦੂਜਾ ਇੱਕ ਸੂਆ ਆਪਾਂ ਘਰੇ ਚੋਈ ਆ ਤੇ ਹੁਣ ਆਪਾਂ।
ਤੀਜਾ ਸੂਆ। ਠੀਕ ਬਈ, ਥੱਲੋਂ ਤਾਂ ਬਹੁਤ ਬਣਦੀ ਹੋਊਗੀ ਹਨਾ ਬਈ, ਜਿਵੇਂ ਵਾਲ ਢਿੱਲਾਂ ਪਈਆਂ ਮੈਂ ਤਾਂ ਹੂੰ ਰਿਕਾਰਡ ਤੋੜ ਦਿੰਦੀ ਹੋਣੀ ਹਨਾ।
ਹਾਂ ਹਾਂ, ਪੂਰੀ ਵਧੀਆ, ਪੂਰੀ ਵਧੀਆ ਬਾਈ। ਹਾਂ ਹਾਂ ਹਾਂ, ਪੂਰਾ ਪਿਆ ਹਾਲੇ ਦਾ ਬਾਈ। ਹੂੰ, ਪੂਰੀ ਪੂਰੀ ਬਾਈ,
ਅੱਛਾ ਵੀ ਜੇ ਕੋਈ ਘਰੇ ਰੱਖਣ ਨਾਲ ਲੈ ਜਾਵੇ ਕਰੂਗਾ ਯਾਦ, ਲਾਂਭਾ ਨਹੀਂ ਆਉਂਦਾ ਕੋਈ?
ਪੂਰੀ ਪੂਰੀ ਬਾਈ। ਹਾਂ ਹਾਂ, ਨਹੀਂ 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 ਬਾਈ, ਆਪਣੇ ਤਾਂ ਪੂਰੀ ਪੂਰੀ ਵਧੀਆ ਚਵਾਈ ਦੀ ਤਾਂ।
ਚੋਣ ਚਾਣ ਪੋਲਾ ਵਾ ਜਮਾ। ਠੀਕ ਆ ਬਈ, ਫਿਰ ਨਾ ਘਰੇ ਰੱਖਣ ਲਈ ਲਾਏ ਬੰਦਾ ਹਨਾ।
ਹਾਂ ਹਾਂ ਹਾਂ,
ਅੱਛਾ, ਇਹ ਗੱਭਣ ਟੀਕੇ ਤੋਂ ਹੋਈ ਹੋਈ ਜਾਂ ਸਾਣ ਤੋਂ?
ਆ ਟੀਕੇ ਤੋਂ ਹੋਈ ਬਿਉਂਤਾ ਬਾਈ।
ਮੈਂ ਤਾਂ ਟੀਕੇ ਤੇ ਹੀ ਰਹਿ ਜਾਂਦੀ ਆ, ਵੀ ਨੰਬਰ ਦਾ ਨਹੀਂ ਪਤਾ ਵੀ ਕਿਹੜੇ ਤੋਂ ਹੋਈ।
ਹਾਂ ਹਾਂ, ਪਰ ਆਪਾਂ ਨੂੰ ਐ ਨਹੀਂ ਪਤਾ ਵੀ ਇਹਦਾ। ਹਾਂ ਹਾਂ ਹਾਂ, ਇੰਨਾ ਆਪਣਾ।
ਠੀਕ ਆ, ਲੈ ਵੀ ਮਿੱਤਰੋ ਰੇ ਗੱਭਣ ਇਹ ਟੀਕੇ ਦੀ ਹੋ ਜਾਂਦੀ, ਕਿਉਂਕਿ ਇਹ ਜ਼ਰੂਰੀ ਪੁੱਛਣਾ ਦੱਸਿਆ ਹੋਇਆ ਦਰਸ਼ਕ ਵੀਰਾਂ ਨੇ ਵੀ ਕਈ ਵਾਰੀ ਮੈਂਹ ਸਾਹਣ ਤੇ ਰਹਿੰਦੀ ਹੁੰਦੀ ਹੈ, ਕਿਉਂਕਿ ਮਈਆਂ ਦੇ ਵਿੱਚ ਇਹ ਦਿੱਕਤ ਆਉਂਦੀ ਹੁੰਦੀ ਆ, ਇਸ ਕਰਕੇ।
ਹੂੰ, ਹਾਂ, ਹੀਟ ਵੀ ਆ ਪੰਤਾਲੀਆਂ ਦਿਨਾਂ ਤੇ ਕੱਢ ਲਈ ਸੀ ਇਹਨੇ। ਹਾਂ ਹਾਂ ਹਾਂ, ਪੂਰੀ ਛੇਤੀ।
ਅੱਛਾ, ਪੰਤਾਲੀਆਂ ਦਿਨਾਂ ਤੋਂ ਮੰਨ ਲਾ ਇਹਨੇ ਦੁਬਾਰਾ ਏ ਆਈ ਕਰਵਾ ਲਿਆ ਹੈ। ਠੀਕ ਆ ਬਾਈ, ਓਕੇ।
ਹਾਂ ਹਾਂ ਹਾਂ, ਪੂਰੀ।
ਅੱਖਾਂ ਉੱਖਾਂ ਬਹੁਤ ਆ ਨਾ, ਐ ਆ ਜਿਵੇਂ ਮਾੜਾ ਓਕੇ ਦੀ ਰਿਪੋਰਟ ਆ ਥੋੜਾ ਜਿਹਾ। ਠੀਕ ਆ ਬਾਈ, ਲੈ ਮਿੱਤਰੋ ਤੋਰੀਂਗਾ ਬਾਈ ਇਹਦਾ ਫਿਰ ਰੇਟ ਕੀ ਰੱਖਾਂਗੇ ਆਪਾਂ ਇਹਦਾ ਯਾਰ?
ਹਾਂਜੀ ਹਾਂਜੀ ਹਾਂਜੀ। ਰੇਟ ਬਾਈ ਇਹਦਾ ਜਾਇਜ਼ ਹੀ ਆ, ਇੱਕ ਤੀਹ ਬਸ, ਤੀਹ ਹਜ਼ਾਰ ਰੁਪਇਆ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਵੀ ਜੇ ਥੋੜਾ ਬਹੁਤਾ ਲਾਡ ਪਿਆਰ।
ਹਾਂ ਹਾਂ, ਉਹ ਤਾਂ ਬਾਈ ਹੋ ਹੀ ਜਾਂਦਾ, ਤੈਨੂੰ ਪਤਾ ਨਾ।
ਠੀਕ ਹੈ ਬਾਈ, ਲੈ ਵੀ ਮਿੱਤਰੋ ਕੋਈ ਇੱਕ ਚਾਲੀ ਨਹੀਂ, ਕੋਈ ਇੱਕ ਪੰਤਾਲੀ ਨਹੀਂ, ਬਸ ਇੱਕ ਲੱਖ ਤੀਹ ਹਜ਼ਾਰ ਰੁਪਈਆ ਵਿੱਚੋਂ ਮਾੜਾ ਮੋਟਾ ਤੁਹਾਡਾ ਮਾਣ ਹੋਊਗਾ, ਤਾਣ ਨਹੀਂ ਹੋਣਾ। ਵੀ ਤੁਹਾਨੂੰ ਇਹ ਗੱਲ ਪਹਿਲਾਂ ਦੱਸ ਦੇਵਾਂ, ਹਜੇ ਮੈਂਹ ਹਫਤੇ ਦੀ ਕੱਚੀ ਆ, ਪਲੀ ਪੁਲੀ ਜਾਣ ਵਾਲੀ ਮਧਰੀ ਗੋਡੀ ਦੇ ਵਿੱਚ, ਪੇਟ ਭਾਰਾ।
ਹੂੰ ਹੂੰ, ਬਹੁਤ ਬਾਨੀ ਆ ਨਾ।
ਮੰਨ ਲਾ ਮਿੱਤਰੋ ਬਾਹੂ ਅਗਲਾ ਵੇਖੋ ਤੁਸੀਂ ਕਿੱਡਾ ਜ਼ਬਰਦਸਤ ਆ, ਕਿੱਡਾ ਭਾਰਾ ਵਾ। ਦੁੱਧ ਵਾਲੀਆਂ ਨਿਸ਼ਾਨੀਆਂ ਮੈਂਹ ਦੇ ਵਿੱਚ ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਬਣਦੇ ਇੱਥੇ ਹੀ ਬਣਦੇ ਹੋ ਜੀ। ਬਹੁਤ ਸੋਹਣੀ ਢਾਂਚੇ ਦੇ ਵਿੱਚ ਆ। ਇੱਕ ਸਿੰਗ ਅੱਧਾ ਚਿੱਟਾ ਵਾ ਤੇ ਅੱਧਾ ਕਾਲਾ ਵਾ। ਇਹ ਮੰਨ ਲਓ ਇੱਕ ਇਹਦੇ ਵਿੱਚ ਕੁਆਲਿਟੀ ਆ ਮਿੱਤਰੋ। ਜਿਸ ਤਰ੍ਹਾਂ ਦਾ ਨੀਲੀ ਰਾਵੀ ਦੇ ਵਿੱਚ ਸਿੰਗ ਹੁੰਦਾ ਉਸੇ ਤਰ੍ਹਾਂ ਦਾ ਸਿੰਗ ਆ।
ਜਿਸ ਤਰ੍ਹਾਂ ਦਾ ਨੀਲੀ ਰਾਵੀ ਦੇ ਵਿੱਚ ਪੇਟ ਆ, ਉਸੇ ਤਰ੍ਹਾਂ ਦਾ ਪੇਟ ਆ। ਜਿਸ ਤਰ੍ਹਾਂ ਦੀ ਇਹਦੀ ਬਦਰੀ ਗੋਡੀ ਚਾਹੀਦੀ ਉਹ ਗੋਡੀ ਆ ਮਿੱਤਰੋ। ਹਰ ਪੱਖ ਨੀਲੀ ਰਾਵੀ ਵਾਲੇ ਕਰਮਾਂ ਵਾਲੀ ਪੂਰੇ ਪੂਰੇ ਕਰਦੀ ਆ। ਘਰੇ ਰੱਖਣ ਵਾਲੇ ਭਰਾ ਨੇ ਜਿਹਨੇ ਲੈਣੀ ਆ, ਰੇਟ ਵੀ ਠੀਕ ਆ, ਮੱਝ ਵੀ ਚੰਗੀ ਆ, ਤੇਰਾਂ ਚੌਦਾਂ ਕਿਲੋ ਦੁੱਧ ਵੀ ਦੇ ਦਿੰਦੀ ਆ ਮਿੱਤਰੋ।
ਹੂੰ, ਪੂਰੇ ਬਾਲ ਬੁਲ ਪਏ ਹੋਏ ਆ।
ਤੇ ਖੜੀ ਸੁਖਦੇਵ ਸਿੰਘ ਪੁਲਸੀਏ ਦੇ ਘਰੇ ਹੋਈ ਆ ਮਿੱਤਰੋ।
ਸੀਲ ਸਰੀ।
ਜਦੋਂ ਤੁਸੀਂ ਪਿੰਡ ਨੰਗਲ ਤੋਂ ਬੀੜ ਰਾਊਕੇ ਵਾਲੇ ਪਾਸੇ ਨੂੰ ਮੁੜੋਗੇ ਤਾਂ ਉੱਤੇ ਸੜਕ ਦੇ ਬਾਈ ਦਾ ਘਰ ਆ। ਥਣ ਵੀ ਬਹੁਤ ਚੰਗਾ ਲੱਗਾ ਹੋਇਆ, ਇਹ ਤਿੰਨ ਥਣ ਕਾਲੇ ਆ ਤੇ ਇੱਕ ਗੁਲਾਬੀ ਆ। ਬਾਕੀ ਗੱਲਬਾਤ ਲਈ ਹੁਣ ਤੁਸੀਂ ਨੰਬਰ ਨੋਟ ਕਰੋ ਬਾਈ ਦਾ, ਜਿਹੜੇ ਨੰਬਰ ਤੇ ਗੱਲਬਾਤ ਕਰਨੀ। ਕਿੰਨਾ ਨੰਬਰ ਆ ਗਿਆ ਵੀਰੇ? ਮਾੜਾ ਜਿਹਾ ਦੱਸ ਦਈਏ ਆਪਾਂ। ਨੰਬਰ ਤੁਹਾਨੂੰ ਮਿੱਤਰੋ ਨੋਟ ਕਰਾ ਦਿੰਨੇ ਆ, ਤੇ ਜਿਹੜੇ ਨੰਬਰ ਤੇ ਤੁਸੀਂ ਗੱਲ ਕਰਨੀ ਆ ਉਹ ਨੰਬਰ ਲਿਖ ਲਓ ਇੱਕ ਵਾਰੀ। ਮੈਂ ਟਿਕਾਣੇ ਦੀ ਆ, ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ। ਨੰਬਰ ਹੈਗਾ ਵਾ ਮਿੱਤਰੋ ਬਾਈ ਨੜਿਨਵੇਂ ਅੱਠ ਸੌ ਅਠਾਸੀ ਉਨਤਾਲੀ ਦੋ ਸੌ ਉਨਾਨਵੇਂ, ਨੜਿਨਵੇਂ ਅੱਠ ਸੌ ਅਠਾਸੀ ਉਨਤਾਲੀ ਦੋ ਸੌ ਉਨਾਨਵੇਂ। ਇੱਕ ਵਾਰੀ ਫਿਰ ਨੋਟ ਕਰ ਲਓ, ਦੋ ਨਾਏ ਦੋ ਅੱਠ ਇੱਕ ਅੱਠ ਫਿਰ ਫਿਰ ਤੀਆ ਨਾਇਆ ਦੂਆ ਆਠਾ ਨਾਇਆ, ਇਹ ਨੰਬਰ ਆ ਮਿੱਤਰੋ ਬਾਈ ਦੇ। ਨੰਬਰ ਲਈ ਸਕਰੀਨ ਦੇ ਉੱਤੇ ਚੱਲੀ ਵੀ ਜਾਂਦਾ, ਉੱਥੋਂ ਕਾਪੀ ਕਰ ਲਿਓ। ਅਗਲੀ ਕਾਰਵਾਈ ਲਈ ਤੁਹਾਡਾ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਨੰਗਲ, ਜ਼ਿਲ੍ਹਾ ਮੋਗਾ।